ਸੰਗਰੂਰ ਦੇ ਦਿੜਬਾ ਨੇੜਲੇ ਪਿੰਡ ਦੇ ਵਿੱਚ ਉਸ ਵੇਲੇ ਸਾਰਾ ਪਿੰਡ ਹੈਰਾਨ ਹੋ ਗਿਆ ਸਣੇ ਸਰਪੰਚ, ਜਦੋਂ ਧਰਮਸ਼ਾਲਾ ਦੇ ਵਿੱਚ ਇੱਥੇ ਦਰਖਤਾਂ ਦੇ ਕਤਲ ਕੀਤੇ ਗਏ। ਜੀ ਹਾਂ, ਦੱਸ ਦਈਏ ਕਿ ਇੱਕ ਪਾਸੇ ਬਰਸਾਤਾਂ ਦੇ ਮੌਸਮ ਦੇ ਵਿੱਚ ਸਰਕਾਰਾਂ ਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਹਰੇ ਭਰੇ ਬੂਟੇ ਲਗਾਉਣ ਦੇ ਕਾਰਜ ਆਰੰਭੇ ਹੋਏ ਨੇ, ਪਰ ਦੂਜੇ ਪਾਸੇ ਦਰਖਤ ਕੱਟਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਪੂਰੇ ਪਿੰਡ ਨੇ ਇਸ ਦੇ ਉੱਤੇ ਇਤਰਾਜ਼ ਜਤਾਇਆ। ਉੱਥੇ ਹੀ ਦਰਖਤ ਕੱਟਣ ਵਾਲਿਆਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਅਤੇ ਇਹ ਸਾਰਾ ਸੌਦਾ 25,000 ਦੇ ਵਿੱਚ ਤੈਅ ਹੋਇਆ, ਜਿਸ ਤੋਂ ਬਾਅਦ ਇਹਨਾਂ ਦਰਖਤਾਂ ਦੀ ਕਟਾਈ ਕੀਤੀ ਗਈ ਹੈ। ਆਖਰ ਕਿਸ ਦੇ ਕਹਿਣ ਦੇ ਉੱਤੇ ਇਹਨਾਂ ਨੇ ਰੁੱਖ ਕੱਟੇ ਨੇ, ਆਓ ਸੁਣਦੇ ਹਾਂ।
ਪਤਾ ਗੱਲ ਕੀ ਹੈ, ਅਸੀਂ ਨੇ ਇਹਨਾਂ ਨੇ ਕਮੇਟੀ ਵਾਲਿਆਂ ਨੇ ਦਰਖਤ ਵੇਚੇ ਨੇ, ਅਸੀਂ ਨੇ ਖਰੀਦ ਲਏ ਤੇ ਅਸੀਂ ਨੇ ਵੱਢ ਲਏ। ਹੁਣ ਸਾਨੂੰ ਮਹਿਕਮੇ ਵਾਲੇ ਰੋਕ ਗਏ, ਅਸੀਂ ਰੁਕ ਗਏ ਬਸ।
ਕਿਹੜੀ ਕਮੇਟੀ ਸੀਗੀ ਇਹ?
ਕਮੇਟੀ ਪਿੰਡ ਦੀ ਉਹ ਹੈ।
ਪਿੰਡ ਦੀ ਕਮੇਟੀ ਬਣੀ ਹੋਈ ਸਟੈਟੀ ਹੈ ਇਹ?
ਹਾਂ, ਜਿਹੜੀ ਇਹਦੀ ਹਥਾਈ ਦੀ।
ਚਾਹੀਦੀ ਸਟੈਟੀ ਹੈ।
ਹਾਂ,
ਇਹ ਕੌਣ ਰੋਕ ਗਿਆ ਬਈ ਤੁਹਾਨੂੰ ਇਹ?
ਸਾਨੂੰ ਇਹ ਬਈ ਇਹਨਾਂ ਨੇ ਸਰਪੰਚ ਨੇ ਰੋਕਿਆ, ਪੰਚਾਇਤ ਵਾਲਿਆਂ ਨੇ।
ਪੰਚਾਇਤ ਵਾਲੇ ਰੋਕ।
ਹਾਂ,
ਕਿੰਨੇ ਦਰਖਤ ਬਈ ਹੁਣ ਤੱਕ ਤੁਸੀਂ ਇਹ ਪੱਟ ਲਏ ਸੀ ਇਹ ਵਿੱਚ?
ਇਹ ਬਾਈ 12-13 ਨਗ ਨੇ ਜਿਹੜੇ ਪੱਟੇ ਨੇ ਅਸੀਂ ਨੇ।
ਕੀ ਕੀ ਆਈਟਮ ਕੀ
ਸਫੈਦੇ ਨੇ, ਡੇਕਾਂ ਡੁੱਕਾਂ ਜਿਹੀਆਂ ਨੇ, ਘੌਸਰੀਆਂ ਬਸ।
ਬਈ? ਇਹ ਤਾਂ ਹਰੇ ਪਏ ਨੇ ਸਾਰੇ।
ਫਿਰ ਹਰੇ ਤਾਂ ਹੁਣ ਅਸੀਂ ਤਾਂ ਬਾੜ ਕਰਦੇ ਹਾਂ ਜੀ, ਤੇ ਲੱਕੜ ਵੱਢਦੇ ਹਾਂ।
ਹਾਂ
ਸਾਨੂੰ ਤਾਂ ਹੁਣ ਆਹ ਮੁੱਲ ਲਏ ਨੇ, ਸਾਨੂੰ ਕੋਈ ਪਤਾ ਨਹੀਂ ਵੀ ਕੀ ਗੱਲਬਾਤ ਹੈਗੀ।
ਬਾਈ, ਤੁਸੀਂ ਕੋਈ ਐ ਨਹੀਂ ਦੇਖਦੇ ਕਿ ਵੀ ਤੁਹਾਡੇ ਕੋਲ ਕੋਈ ਵੱਢਣ ਵਾਸਤੇ ਵੀ ਜਿਹੜੇ ਬੰਦੇ ਵੇਚਦੇ ਨੇ ਉਹਨਾਂ ਨੂੰ ਤੁਸੀਂ ਪੁੱਛਿਆ ਨਹੀਂ ਵੀ ਭਾਈ ਤੁਹਾਡੇ ਕੋਲ ਮਨਜ਼ੂਰੀ ਹੈਗੀ ਕੋਈ?
ਹਾਂ, ਨਹੀਂ, ਅਸੀਂ ਨਹੀਂ ਪੁੱਛਿਆ ਜੀ, ਅਸੀਂ ਨਹੀਂ ਪੁੱਛਿਆ।
ਤੁਸੀਂ ਪੁੱਛਿਆ ਹੁਣ ਉਹ ਕੀ ਕਹਿੰਦੇ ਨੇ ਬੰਦੇ ਜਿਨ੍ਹਾਂ ਨੇ ਤੁਹਾਨੂੰ ਵੇਚਣ ਵਾਸਤੇ?
ਉਹ ਕਹਿੰਦੇ ਹਟ ਜਾਓ ਬਾਈ।
ਅੱਛਾ, ਕੀ ਰੇਟ ਦਾ ਸੌਦਾ ਹੋਇਆ ਸੀ ਬਾਈ ਇਹਦੇ ਨਾਲ ਤੁਹਾਡਾ?
ਹਾਂ, ਅਸੀਂ ਹਟ ਗਏ। ਇਹਦਾ ਜੀ ਦੋ ਵਾਰੀ ਹੋਇਆ ਸੀ, ਇੱਕ ਤਾਂ ਆਹ ਹੋਇਆ ਸੀ ਸਫੈਦਿਆਂ ਸਫੂਦਿਆਂ ਦਾ 18,500 ਦਾ ਹੋਇਆ ਸੀ। ਉਸ ਤੋਂ ਬਾਅਦ ਅਸੀਂ ਆਹ ਦੂਆ ਲੈ ਲਿਆ ਸੀ ਇੱਕ ਵਾਟ ਜਿਹਾ, ਇਹ ਲੈ ਲਿਆ ਸੀ ਨੇ 7,000 ਦਾ।
ਅੱਛਾ, ਕਿਹੜੇ ਕਿਹੜੇ ਬੰਦੇ ਨੇ ਸੌਦਾ ਕਰਿਆ ਤੁਹਾਡੇ ਨਾਲ ਬਾਈ?
ਇਹਦਾ ਕਮੇਟੀ ਵਾਲੇ ਨੇ ਦੋ ਤਿੰਨ ਬੰਦੇ ਨੇ, ਹੁਣ ਇਹ ਤਾਂ ਉਹ ਕਈ ਜਣੇ ਦੇ ਹੁਣ ਵਿੱਚ ਬੰਦੇ ਹੋਰ ਵੀ ਤੇ ਵਿੱਚੋਂ ਵੀ।
ਹੁਣ ਤੁਸੀਂ ਐਂ ਜਾ ਰਹੇ ਹੋ ਫਿਰ, ਲੈ ਕੇ ਨਹੀਂ ਜਾ ਰਹੇ?
ਅਸੀਂ ਕੁਛ ਨਹੀਂ ਲੈ ਕੇ ਜਾ ਰਹੇ, ਅਸੀਂ ਆਪਦਾ ਇਹ ਸਾਨੂੰ ਰੋਕ ਗਏ, ਅਸੀਂ ਆਪਦਾ ਸਮਾਨ ਲੈ ਕੇ ਜਿਹੜਾ ਸੰਦ ਸੰਦ ਜਿਹੜੇ ਸਾਡਾ ਵੱਢਣ ਵਾਲਾ ਉਹ ਲੈ ਗਏ ਸੀ ਕੱਟ ਵਗੈਰਾ।
ਇਹ ਤੁਸੀਂ ਸਾਰਾ ਵੈਸੇ ਵੱਢ ਤੇ ਤੁਸੀਂ ਦਰਖਤ ਤੁਸੀਂ ਛੱਡ।
ਵੱਢ ਤੇ ਅਸੀਂ ਉਰੀ ਛੱਡ ਤੇ ਬਸ, ਕੁਛ ਨਹੀਂ ਚੱਕਿਆ ਅਸੀਂ ਨੇ।
ਉੱਥੇ ਹੀ ਪਿੰਡ ਦੇ ਲੋਕ ਕੁਝ ਪੰਚਾਇਤ ਦੇ ਹੱਕ ਦੇ ਵਿੱਚ ਵੀ ਖੜ ਗਏ, ਕਿਉਂਕਿ ਉੱਥੇ ਹੀ ਪੰਚਾਇਤ ਦਾ ਨਵੇਂ ਸਰਪੰਚ ਦਾ ਤੇ ਹੋਰ ਲੋਕਾਂ ਦਾ ਕਹਿਣਾ ਹੈ ਕਿ ਦਰਖਤ ਜਦੋਂ ਇਸ ਧਰਮਸ਼ਾਲਾ ਦੇ ਵਿੱਚ ਕੋਈ ਸਮਾਗਮ ਕਰਵਾਇਆ ਜਾਂਦਾ ਸੀ ਤਾਂ ਅੜਿੱਕਾ ਬਣਦੇ ਸੀ, ਜਿਸ ਦੇ ਚੱਲਦੇ ਇਹਨਾਂ ਦਰਖਤਾਂ ਦੀ ਕਟਾਈ ਕਰਵਾਈ ਗਈ ਹੈ।
ਇਹ ਜੀ ਜਦ ਸਾਡਾ ਕੋਈ ਉਰੇ ਪ੍ਰੋਗਰਾਮ ਹੁੰਦਾ ਹੈਗਾ ਮਰਗਤ ਦਾ, ਸਾਨੂੰ ਉਹ ਟੈਂਟ ਲਾਉਣ ਵਾਸਤੇ, ਲੰਗਰ ਵਾਸਤੇ ਬਹੁਤ ਦਿੱਕਤ ਲਾਉਂਦੇ ਵਿਚਾਲੇ ਤੇ। ਉਹਦੇ ਵਾਸਤੇ ਅਸੀਂ ਪਿੰਡ ਵੱਲੋਂ ਕਮੇਟੀ ਹੈਗੀ, ਪਿੰਡ ਵੱਲੋਂ ਵੱਢੇ ਨੇ, ਕੋਈ ਪੰਚਾਇਤ ਨੇ ਨਹੀਂ ਵੱਢੇ ਹੈਗੇ। ਪਹਿਲਾਂ ਵੀ ਪਿੰਡ ਵੱਲ ਦੀ ਉਹ ਕਮੇਟੀ ਹੈ, ਇੱਥੇ ਸਮਰਾਉਂਦੀ ਟੂਟੀਆਂ ਟਾਟੀਆਂ, ਜਿਹੜੀ ਮੋਟਰਾਂ ਉਹ ਪਿੰਡੇ ਸਮਰਾਉਂਦਾ।
ਇਹਦੇ ਵਿੱਚ ਪੰਚਾਇਤ ਦਾ ਕੋਈ ਰੋਲ?
ਕੋਈ ਪੰਚਾਇਤ ਦਾ ਰੋਲ ਨਹੀਂ ਹੈਗਾ। ਇਹ ਪੱਖੇ ਲਾਉਣੇ ਨੇ ਵੀ ਚੱਲ ਨਾਲੇ ਸ਼ੈੱਡ 'ਚ ਪੱਖੇ ਲਾ ਦਾਂਗੇ, ਇਹ ਦਿੱਕਤ ਲਾਉਂਦੇ ਤੇ ਉੱਥੇ ਟੈਂਟ
ਕਮੇਟੀ ਕਿਸ ਚੀਜ਼ ਦੀ ਬਣੀ ਹੋਈ ਹੈ ਜੀ?
ਇਹ ਧਰਮਸ਼ਾਲਾ ਜੀ ਥਾਈ ਹੈ ਜੀ ਸਾਡੀ, ਬਾਸ਼ ਪਾ ਕੇ ਅਸੀਂ ਨੇ ਥਾਈ ਇਹ ਕਰੀ ਹੈ।
ਠੀਕ ਹੈ ਜੀ, ਉਹਦੀ ਕਮੇਟੀ ਬਣੀ ਹੋਈ ਹੈ?
ਹਾਂ।
ਤੇ ਕਮੇਟੀ ਵੱਲੋਂ ਕੋਈ ਮਨਜ਼ੂਰੀ ਲਈ ਹੈ ਜੀ ਇਹਦੀ ਦਰਖਤ ਵੱਢਣ ਦੀ?
ਨਾ ਨਾ ਜੀ, ਕੋਈ ਮਨਜ਼ੂਰੀ ਨਹੀਂ ਲਈ।
ਹੁਣ ਮਹਿਕਮੇ ਦੇ ਅਫਸਰ ਆਏ ਸੀਗੇ ਜੀ, ਉਹ ਰੋਕ ਗਏ, ਕਹਿੰਦੇ ਵੀ ਇਹ ਵੀ ਮੰਨ ਲਓ ਇੱਥੇ ਬੰਦ ਕਰ ਦਿਓ ਕੰਮ।
ਚਲੋ ਜੀ, ਇਹ ਤਾਂ ਬੰਦ ਤਾਂ ਕਰ ਦਾਂਗੇ, ਪਰ ਇਹ 'ਚ ਪੰਚਾਇਤ ਦਾ ਕੋਈ ਤੇ ਰੋਲ ਨਹੀਂ, ਨਾ ਇਹ ਪੰਚਾਇਤ ਨੇ ਲਾਏ ਨੇ, ਨਾ ਪੰਚਾਇਤ ਨੇ ਇਹ ਬਣਾਏ ਨੇ, ਇਹ ਅਸੀਂ ਉਹ ਲਾਏ ਤੇ ਕਮੇਟੀ ਵਾਲਿਆਂ ਨੇ ਪਿੰਡ ਵੱਲੀ ਸਾਨੂੰ ਦਿੱਕਤ ਲਾਉਂਦੀ ਤੇ ਅਸੀਂ ਪਟਾ ਕੇ ਵੀ ਪੱਖੇ ਲਾ ਦਾਂਗੇ।
ਦਰਖਤ ਕਹਿੰਦੇ ਜੀ ਬਹੁਤ ਵੱਡੇ ਵੱਡੇ ਹਰੇ ਦਰਖਤ ਸੀ ਜੀ।
ਨਾ ਜੀ, ਉਹ ਤਾਂ ਡੇਕਾ ਗੁੱਲਤੀ ਟੁੱਟੀਆਂ ਹੋਈਆਂ ਤੇ ਇੱਕ ਸਫੈਦਾ ਸੀ। ਹਾਂ, ਉਹ ਪਈ ਨੇ ਤੁਹਾਡੇ ਸਾਹਮਣੇ, ਬਾਕੀ ਸੁੱਕੇ ਹੋਏ ਤੇ ਸਾਨੂੰ ਥਾਂ ਵਾਸਤੇ ਬਹੁਤ ਦਿੱਕਤ ਲਾਉਂਦੇ ਤੇ ਇਹ।
ਵੈਸੇ ਬਈ ਸਰਕਾਰ ਕਹਿੰਦੀ ਹੈ ਜੀ ਕਿ ਹਰੇ ਭਰੇ ਦਰਖਤ ਲਾਓ, ਪਰ ਇਹ ਪਿੰਡ 'ਚ ਵੱਢ ਰਹੇ।
ਨਹੀਂ ਲਾਉਣ ਦਾ ਜੀ ਫਿਰ ਸਾਨੂੰ ਮਜਬੂਰੀ ਕਾਰਨ ਬੰਨਣਾ ਪਿਆ।
ਹਾਂ,
ਇੱਥੇ ਸਾਡੇ ਜਦੋਂ ਮਰਗਤ ਦਾ ਭੋਗ ਪੈਂਦਾ ਉਦੋਂ ਅਸੀਂ ਉੱਥੇ ਟੈਂਟ ਲਾਉਂਦੇ ਹਾਂ ਜੀ ਲੰਗਰ ਵਾਸਤੇ, ਜਾਂ ਕੋਈ ਬਰਾਤ ਆਉਂਦੀ ਹੈ।
ਕੋਈ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਦਾਂ ਤੁਸੀਂ ਪਹਿਲਾਂ ਬਾਈ ਜੀ?
ਦੇਖੋ ਜੀ, ਐਂ ਤਾਂ ਹੁਣ ਪਹਿਲਾਂ ਵੀ ਕਈ ਗੇਲ ਉਹ ਕਰਿਆ, ਕਿਹੜਾ ਪਤਾ ਸੀ। ਪਹਿਲਾਂ ਡੇਰਾ ਜੀ ਸਾਡੇ ਉੱਥੇ 6-6 ਲੱਖ ਦੇ ਸਫੈਦੇ ਵੇਚਦੇ ਨੇ, ਉਹ ਵੀ ਕਮੇਟੀ
ਕੋਈ ਅਧਿਕਾਰੀ ਆਇਆ ਸੀ ਤੁਹਾਡੇ ਨਾਲ ਗੱਲਬਾਤ ਕਰਕੇ ਗਏ ਨੇ ਹੁਣ ਉਹ?
ਸੈਕਟਰੀ ਆਇਆ ਸੀ ਜੀ, ਉਹ ਕਹਿੰਦਾ ਵੀ ਇਹ ਚੁਕਾਇਓ ਨਾ, ਰੋਕ ਦੋ। ਅਸੀਂ ਕਿਹਾ ਜੀ ਠੀਕ ਹੈ, ਵੀ ਇਹਦਾ ਅਸੀਂ ਤਾਂ ਅੱਡੇ ਦੇ ਵਾਸਤੇ ਲਾਏ ਨੇ, ਸਾਨੂੰ ਦਿੱਕਤ ਲਾਉਣ ਤੇ ਸਾਡੀ ਧਰਮਸ਼ਾਲਾ ਅਸੀਂ ਬਾਸ਼ਾਂ ਪਾ ਕੇ ਪਿੰਡ ਵੱਲੋਂ ਬਣਾਈ ਹੋਈ ਹੈ।
ਉੱਥੇ ਇਸ ਮਾਮਲੇ ਦੇ ਉੱਤੇ ਸਾਬਕਾ ਸਰਪੰਚ ਭਰਪੂਰ ਕੌਰ ਦੇ ਪਤੀ ਦਾ ਕਹਿਣਾ ਕਿ ਜੇਕਰ ਕਿਸੇ ਵਿਅਕਤੀ ਦੇ ਕਹਿਣ ਦੇ ਉੱਤੇ ਦਰਖਤ ਕੱਟੇ ਗਏ ਨੇ ਤਾਂ ਜਾਂਚ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਧਰ ਪੰਚਾਇਤ ਵਿਭਾਗ ਦੇ ਅਧਿਕਾਰੀ ਗੁਰਜੰਟ ਸਿੰਘ ਦਾ ਕਹਿਣਾ ਕਿ ਉਹਨਾਂ ਨੂੰ ਇਸ ਮਾਮਲੇ ਨੂੰ ਲੈ ਕੇ ਸ਼ਿਕਾਇਤ ਮਿਲੀ ਹੈ, ਬਾਕੀ ਇਸ ਮਾਮਲੇ ਤੇ ਜਾਂਚ ਕੀਤੀ ਜਾ ਰਹੀ ਹੈ।
ਜਿਹੜੇ ਹਰੇ ਭਰੇ ਬੂਟੇ ਨੇ, ਜੇ ਤਾਂ ਇਸ ਵਾਸਤੇ ਕੋਈ ਸਰਕਾਰ ਨੇ ਕੋਈ ਗ੍ਰਾਂਟ ਇਸ਼ੂ ਕੀਤੀ ਹੈ, ਫਿਰ ਇਹਨੂੰ ਕੋਈ ਯਾਨੀ ਕਿ ਆਪਣੇ ਭਾਈਚਾਰੇ ਤੌਰ ਤੇ, ਹਾਂ, ਜੇ ਕੋਈ ਪੈਸਾ ਪਿਆ ਇਹਦਾ ਵੀ ਅਸੀਂ ਕੋਈ ਗਲਤ ਫਜ਼ੂਲੀ ਕਰਦੇ ਆਂਗੇ, ਕੋਈ ਦਿੱਕਤ ਉਡਾਉਂਦੇ ਹੈਗੇ, ਫਿਰ ਅਸੀਂ ਸਾਨੂੰ ਅਗਲਾ ਕਹਿ ਸਕਦਾ ਹੈਗਾ।
ਬਿਲਡਿੰਗ ਬਣਾਉਣ 'ਚ ਡਿੱਕਾ ਲੱਗਦਾ ਕੋਈ? ਹਾਂ,
ਇੱਥੇ ਤਾਂ ਕੋਈ ਦਿੱਕਤ ਨਹੀਂ, ਆਲਰੇਡੀ ਇੱਥੇ ਪਹਿਲਾਂ ਬਣੀ ਹੋਈ ਹੈ, ਪੈਲਸ ਬਣੀ ਹੋਈ ਹੈ, ਥਾਈ ਬਣੀ ਹੋਈ ਹੈ, ਸਾਰਾ ਕੁਝ ਇੱਥੇ ਆਲਰੇਡੀ ਹੈਗਾ ਹੈਗਾ। ਇਹ ਤਾਂ ਹੁਣ ਆਪਾਂ ਹੀ ਕਹਿ ਸਕਦਾ ਵੀ ਇਹ ਤਾਂ ਖਾਣ ਵਾਸਤੇ ਵੇਚੇ ਜਾ ਸਕਦੇ ਨੇ ਦਰਖਤ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਬਸ ਇਹੀ ਮੰਗ ਕਰਦੇ ਹਾਂ ਵੀ ਬਣਦੀ ਕਾਨੂੰਨੀ ਕਾਰਵਾਈ ਦਿੱਤੀ ਜਾਵੇ ਜਿਹੜੇ ਦੋਸ਼ੀ ਨੇਗੇ, ਤੇ ਸਰਕਾਰ ਬੂਟੇ ਲਾਉਣ ਦੇ ਵਿੱਚ ਬੜੀ ਅਹਿਮ ਰੋਲ ਨਿਭਾ ਰਹੀ ਹੈ, ਤੇ ਹੁਣ ਇਹ ਸਾਡੇ ਪਲੇ ਪਲਾਏ ਬੂਟੇ ਵੱਢ ਚੁੱਕੇ ਨੇਗੇ। ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕੋਈ ਕਮੇਟੀ ਕਮੂਟੀ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ ਸਾਰਾ। ਤੇ ਇਹ ਬਸ ਅਸੀਂ ਤਾਂ ਪ੍ਰਸ਼ਾਸਨ ਤੇ ਸਰਕਾਰ ਨੂੰ ਇਹੀ ਬੇਨਤੀ ਕਰ ਰਹੇ ਹਾਂ, ਜੋ ਵੀ ਕਾਰਵਾਈ ਬਣਦੀ ਹੈ, ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਗੁਰਜੀਤ ਸਿੰਘ ਵੱਲੋਂ ਇੱਕ ਸ਼ਿਕਾਇਤ ਪ੍ਰਾਪਤ ਹੋਈ ਆ ਦੀਵਾਨਗੜ੍ਹ ਕੈਂਪਰ ਤੋਂ ਵੀ ਦੀਵਾਨਗੜ੍ਹ ਕੈਂਪਰ ਵਿਖੇ ਦਰੱਖਤਾਂ ਦੀ ਜਿਹੜੀ ਨਜਾਇਜ਼ ਤੌਰ 'ਤੇ ਕਟਾਈ ਕੀਤੀ ਜਾ ਰਹੀ ਹੈ, ਜਿਹਦੇ ਸੰਬੰਧ ਵਿੱਚ ਸ਼ਿਕਾਇਤ ਪ੍ਰਾਪਤ ਹੋਣ ਸਾਰ ਹੀ ਸਾਡੇ ਵੱਲੋਂ ਸਾਡੇ ਪੰਚਾਇਤ ਸਕੱਤਰ ਨੂੰ ਮੌਕੇ 'ਤੇ ਭੇਜਿਆ ਗਿਆ ਅਤੇ ਉਹਨਾਂ ਦੀ ਕਟਾਈ ਦਾ ਕੰਮ ਹੈ ਜਿਹੜਾ ਮੌਕੇ 'ਤੇ ਹੀ ਬੰਦ ਕਰਵਾਇਆ ਗਿਆ। ਜੋ ਦਰੱਖਤ ਕੱਟੇ ਗਏ ਨੇ ਉਹ ਮੌਕੇ 'ਤੇ ਹੀ ਉੱਥੇ ਹੀ ਰਖਵਾਏ ਗਏ ਨੇ। ਜੋ ਵਗੈਰਾ ਲੋਡ ਵਗੈਰਾ ਕਰਨ ਦਾ ਉਹਨਾਂ ਦਾ ਸੀਗਾ, ਉਹਨਾਂ 'ਚ ਕੋਈ ਚੱਕਰ ਨਹੀਂ ਦਿੱਤਾ ਗਿਆ, ਸਾਰੇ ਦਰੱਖਤ ਉੱਥੇ ਦੇ ਉੱਥੇ ਹੀ ਪਏ ਨੇ ਅਤੇ ਇਹਦੀ ਪੜਤਾਲ ਹੈ ਜਿਹੜੀ ਸ਼ੁਰੂ ਕੀਤੀ ਹੈ। ਦੋਨੇ ਪਾਰਟੀਆਂ ਨੂੰ, ਦਰੱਖਤ ਖਰੀਦਣ ਵਾਲਿਆਂ ਨੂੰ, ਵੇਚਣ ਵਾਲਿਆਂ ਨੂੰ, ਪੰਚਾਇਤ ਨੂੰ ਅਸੀਂ ਬੁਲਾ ਰਹੇ ਹਾਂ ਆਪਣੇ ਦਫ਼ਤਰ ਅਤੇ ਉਹਦੇ ਵਿੱਚ ਜੋ ਵੀ ਸੱਚਾਈ ਹੋਊਗੀ, ਉਹਨਾਂ ਜੋ ਵੀ ਕਿਸੇ ਦਾ ਕੋਈ ਗੁਨਾਹਗਾਰ ਹੈ, ਉਹਨਾਂ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਇਹ ਜਗ੍ਹਾ ਕਿਹੜੀ ਸੀ ਜੀ? ਪੰਚਾਇਤੀ ਜਗ੍ਹਾ ਸੀ ਜੀ?
ਇਹ ਪੰਚਾਇਤ ਦੀ ਧਰਮਸ਼ਾਲਾ ਹੈ।
ਕਿੰਨੀ ਕੁਆਂਟੀਟੀ ਸੀ ਦਰਖਤਾਂ ਦੀ ਜਿਹੜੀ ਕਟਾਈ ਹੋਈ ਹੈ?
ਦਰੱਖਤਾਂ ਦੀ ਸ਼ਿਕਾਇਤਕਰਤਾ ਵੱਲੋਂ ਲਿਖਿਆ ਗਿਆ ਵੀ 15-16 ਦੇ ਕਰੀਬ ਸੀ।
ਇਹ ਹਰੇ ਭਰੇ ਦਰਖਤ ਸੀ ਸਾਰੇ ਜੀ?
ਹਰੇ ਭਰੇ ਲਿਖਿਆ।
ਹਾਂਜੀ, ਤੇ ਸਰ ਫਿਰ ਹੁਣ
ਬਾਕੀ ਪੜਤਾਲ ਦੌਰਾਨ ਪਤਾ ਲੱਗਦਾ ਵੀ ਉਹ ਹੈ ਕੀ।
ਠੀਕ ਹੈ ਜੀ।
ਹਾਂਜੀ।
ਇਹ ਜਿਨ੍ਹਾਂ ਵੱਲੋਂ ਕਟਾਈ ਕੀਤੀ ਗਈ ਹੈਗੀ ਹੈ ਜੀ, ਉਹਨੂੰ ਵੀ ਬੁਲਾਇਆ ਗਿਆ ਜੀ, ਉਹਦੇ ਵੀ ਕਲਮ ਬੰਦ ਕੀਤੇ ਜਾਣਗੇ ਬਿਆਨ?
ਹਾਂਜੀ।
ਵੀ ਤੁਸੀਂ ਹਰੇ ਭਰੇ ਦਰਖਤਾਂ ਦੀ ਕਟਾਈ ਕਰ ਸਕਦੇ ਹੋ?
ਹਾਂਜੀ, ਇਹ ਵੀ ਸਾਰੇ।
ਸਰ, ਕੋਈ ਸਾਹਮਣੇ ਆਇਆ ਜੀ ਕਿ ਕੋਈ ਇਹਨਾਂ ਕੋਲ ਮਨਜ਼ੂਰੀ ਵਗੈਰਾ ਹੈਗੀ ਸੀ ਕੋਈ?
ਫਿਲਹਾਲ ਦੀ ਘੜੀ ਅਜੇ ਕੁਛ ਨਹੀਂ, ਹਜੇ ਸਿਰਫ ਪੜਤਾਲ ਸ਼ੁਰੂ ਕੀਤੀ ਹੈ ਅਤੇ ਪੜਤਾਲ ਮੁਕੰਮਲ ਹੋਣ 'ਤੇ ਹੀ ਦੱਸ ਸਕਦੇ ਹਾਂ ਕੀ।
ਜੇ ਸਰ ਇਹਦੇ ਵਿੱਚ ਕੋਈ ਇਨਵੋਲਵਮੈਂਟ ਕਿਸੇ ਦੀ ਪਾਈ ਜਾਂਦੀ ਹੈ ਵੀ ਕਿਹਦੀ ਸ਼ਹਿ 'ਤੇ ਵੱਢੇ ਗਏ ਨੇ?
ਤਾਂ ਹਾਂ, ਸਰਕਾਰ ਨੂੰ ਉਹਦੇ ਵਿਰੁੱਧ ਲਿਖ ਕੇ ਭੇਜਿਆ ਜਾਊਗਾ ਅਤੇ ਬਣਦੀ ਕਾਰਵਾਈ ਕਰਵਾਈ ਜਾਊਗੀ।
ਇਹ ਕਾਰਵਾਈ ਹੋਊਗੀ? ਇਹ ਵੇਚਣ ਦੀ ਨੀਅਤ ਨਾਲ ਹੀ ਹੋਇਆ ਜੀ ਸਾਰਾ ਕੁਛ?
ਇਹ ਤਾਂ ਹੁਣ ਦੇਖੋ ਕੁਛ ਕਿਹਾ ਨਹੀਂ ਜਾ ਸਕਦਾ, ਇਹਦੇ ਬਾਰੇ ਪੜਤਾਲ ਦੌਰਾਨ ਹੀ ਪਤਾ ਲੱਗੂ।
ਤਾਂ ਦੱਸ ਦਈਏ ਕਿ ਪਹਿਲਾਂ ਹੀ ਰੁੱਖਾਂ ਦੀ ਘਾਟ ਕਰਕੇ ਲਗਾਤਾਰ ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ ਤੇ ਲਗਾਤਾਰ ਸਰਕਾਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਰੇ ਭਰੇ ਬੂਟੇ ਲਗਾਏ ਜਾਣ, ਪਰ ਜਿੱਥੇ ਹਰੇ ਭਰੇ ਬੂਟੇ ਲੱਗੇ ਹੋਏ ਨੇ ਉੱਥੇ ਲੋਕਾਂ ਵੱਲੋਂ ਇਹਨਾਂ ਦੀ ਕਟਾਈ ਕਰਵਾਈ ਜਾ ਰਹੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।